ਅਗਲੀ ਖਬਰ ਵੱਲ ਚਲੀਏ। ਅ, ਸਾਰੇ ਜਿਹੜੇ ਸਾਡੇ ਸਰੋਤੇ ਆ, ਬੜੇ ਧਿਆਨ ਦੇ ਨਾਲ ਅ, ਸੁਣਿਓ ਕਿ ਤੁਸੀਂ ਕਰਨਾ ਕੀ ਆ, ਕਿਉਂਕਿ ਇੱਕ ਨੈਸ਼ਨਲ ਪਬਲਿਕ Data breach ਹੋਇਆ ਹੈਗਾ, ਜਿਹਦੇ ਮੁਤਾਬਕ ਮਿਲੀਅਨਸ ਆਫ ਲੋਕਾਂ ਦੇ ਜਿਹੜੇ ਸੋਸ਼ਲ ਸਿਕਿਉਰਿਟੀ ਨੰਬਰ ਆ, ਉਹ ਇੱਕ ਡਾਰਕ ਵੈਬਸਾਈਟ ਦੇ ਉੱਤੇ ਪਾਏ ਗਏ ਹੈਗੇ ਆ। ਇਸ Data breach ਦੇ ਵਿੱਚ ਅ, ਹੁਣ ਉਹ ਕਹਿੰਦੇ ਵੀ ਲੋਕਾਂ ਦੇ ਸੋਸ਼ਲ ਸਿਕਿਉਰਿਟੀ ਨੰਬਰ, ਜਿਹੜੇ ਲੋਕ ਜੀਂਦੇ ਵੀ ਆ, ਮਰੇ ਹੋਏ ਵੀ ਆ, ਉਹ ਸੇਲ ਦੇ ਉੱਤੇ ਹੈਗੇ ਆ। ਅ, ਇਹ ਜਿਹੜੀ ਕੰਪਨੀ ਆ ਅ, ਜਿਹਨੇ ਬਰੀਚ ਕੀਤਾ, Florida based National Public Data ਨੇ ਦੱਸਿਆ ਇੱਕ ਪੁਆਇੰਟ ਤਿੰਨ ਮਿਲੀਅਨ ਲੋਕ ਇੰਪੈਕਟ ਹੋਏ ਹੈਗੇ ਆ। ਇੱਕ ਲਾਸੂਟ ਫਾਈਲ ਕੀਤਾ ਗਿਆ ਸੀ ਜਿਹਦੇ ਵਿੱਚ ਦੋ ਪੁਆਇੰਟ ਨੌ ਬਿਲੀਅਨ, ਮੇਰੇ ਬਿਲੀਅਨ ਨਹੀਂ, ਮਿਲੀਅਨ ਹੋਣਾ ਚਾਹੀਦਾ, ਮਿਲੀਅਨ ਲੋਕਾਂ ਦੇ ਅ, ਜੋ ਇਨਫੋਰਮੇਸ਼ਨ ਆ ਉਹ ਚੋਰੀ ਕੀਤੀ ਗਈ ਹੈਗੀ ਆ। ਹੁਣ ਜੇ ਤੁਹਾਡਾ ਜਿਹੜਾ ਸੋਸ਼ਲ ਸਿਕਿਉਰਿਟੀ ਨੰਬਰ ਆ, ਕੋਈ ਮੰਨ ਲਓ ਦਸ ਡਾਲਰ, ਵੀਹ ਡਾਲਰ ਦੇ ਕੇ ਖਰੀਦ ਲੈਂਦਾ ਕਿਸੇ ਤੋਂ, ਬੰਦਿਆਂ ਕੋਲ ਐਡਰੈਸ ਹੈਗਾ, ਫੋਨ ਹੈਗਾ, they can do anything. ਤੁਹਾਡੇ ਨਾਂ ਤੇ ਲੋਨ ਲੈ ਸਕਦੇ ਆ, ਤੁਹਾਡੇ ਨਾਂ ਤੇ ਬੈਂਕ ਅਕਾਊਂਟ ਖੁਲਾ ਸਕਦੇ ਆ, ਕੁਝ ਵੀ ਕਰ ਸਕਦੇ ਹੈਗੇ, ਕ੍ਰੈਡਿਟ ਕਾਰਡ ਕਰ ਸਕਦੇ ਹੈਗੇ ਆ।
ਆਇਡੈਂਟੀਟੀ ਚੋਰੀ ਆ। ਹੂੰ ਹੂੰ
ਜਿਹੜੀਆਂ ਸਿਕਿਉਰਿਟੀ ਸਾਈਬਰ ਸਿਕਿਉਰਿਟੀ ਫਰਮਸ ਹੈਗੀਆਂ ਪੂਰੇ ਅਮਰੀਕਾ ਦੇ ਵਿੱਚ, ਅਹ, ਉਹ ਰਿਪੋਰਟ ਕਰ ਰਿਹਾ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਬਰੀਚ ਹੋਇਆ ਹੈਗਾ। ਸੋ ਜੇ ਤੁਹਾਡੀ ਜਿਹੜੀ ਇਨਫੋਰਮੇਸ਼ਨ ਆ ਉਹ ਕੰਪਰੋਮਾਈਜ਼ ਹੋਈ ਹੈਗੀ ਆ, ਅਹ, ਤੇ ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ ਚੈੱਕ ਵੀ ਕਰ ਸਕਦੇ ਹੈਗੇ N P D dot pen tester dot com ਦੇ ਉੱਤੇ। ਸੋ ਕਰਨਾ ਕੀ ਆ, ਜਿਹੜਾ ਆਪਣਾ ਮੇਨ ਮਕਸਦ ਆਪਣੇ ਸਰੋਤਿਆਂ ਨੂੰ ਇਹ ਦੱਸਣਾ ਆ ਵੀ ਤੁਸੀਂ ਜਿਹੜੀਆਂ ਤੁਹਾਡੀਆਂ ਕ੍ਰੈਡਿਟ ਰਿਪੋਰਟਿੰਗ ਏਜੰਸੀਜ਼ ਹੈਗੀਆਂ, ਤਿੰਨ ਮੇਜਰ ਕ੍ਰੈਡਿਟ ਰਿਪੋਰਟਿੰਗ ਏਜੰਸੀਜ਼ ਆ, ਜਦੋਂ ਤੁਸੀਂ ਕਿਤੇ ਵੀ ਘਰ ਲੈਂਦੇ ਆ, ਕਾਰ ਦਾ ਲੋਨ ਲੈਂਦੇ ਆ, ਕ੍ਰੈਡਿਟ ਕਾਰਡ ਲਈ ਅਪਲਾਈ ਕਰਦੇ ਆ, ਸੋ ਇੱਕ ਤਾਂ ਉਹ ਤੁਹਾਡਾ ਚੈੱਕ ਕਰਦੇ ਆ ਵੀ ਤੁਸੀਂ ਜੌਬ ਕਰਦੇ ਆ, ਸੈਲਫ ਇੰਪਲਾਇਡ ਆ, ਇਨਕਮ ਤੁਹਾਨੂੰ ਕਿੱਥੋਂ ਆਉਂਦੀ ਆ, ਤੇ ਦੂਸਰਾ ਤੁਹਾਡਾ ਕ੍ਰੈਡਿਟ ਚੈੱਕ ਕਰਦੇ ਆ ਵੀ ਭਾਈ ਜਿਹੜਾ ਲੋਨ ਲੈਂਦੇ ਆ ਜਾਂ ਕ੍ਰੈਡਿਟ ਯੂਜ਼ ਕਰਦੇ ਆ, ਉਹਦੀ ਪੇਮੈਂਟ ਵੀ ਦਿੰਦੇ ਆ ਕਿ ਨਹੀਂ ਦਿੰਦੇ ਹੈਗੇ। ਸੋ ਤਿੰਨ ਏਜੰਸੀਜ਼ ਆ, ਇਕੁਇਫੈਕਸ, ਐਕਸਪੀਰੀਅਨ ਤੇ ਟਰਾਂਸ ਯੂਨੀਅਨ।
ਜੀ।
ਸੋ ਕਹਿੰਦੇ ਵੀ ਤਿੰਨੇ ਹੀ ਜਿਹੜੀਆਂ ਮੇਜਰ ਕ੍ਰੈਡਿਟ ਰਿਪੋਰਟਿੰਗ ਏਜੰਸੀਜ਼ ਆ, ਉਹਨਾਂ ਨੂੰ ਜਾ ਕੇ ਰਿਪੋਰਟ ਕਰੋ। ਤੁਸੀਂ ਆਪਣੇ ਅਕਾਊਂਟ ਦੇ ਉੱਤੇ ਫਰੀਜ਼ ਲਾ ਸਕਦੇ ਹੋ। ਫਰੀਜ਼ ਦਾ ਮਤਲਬ ਇਹ ਆ ਵੀ ਕੱਲ ਨੂੰ ਕੋਈ ਤੁਹਾਡੀ ਇਸ ਏਜੰਸੀ ਨੂੰ ਕੰਟੈਕਟ ਕਰਕੇ ਜਾਂ ਕੋਈ ਜਿਹੜਾ ਬੰਦਾ ਆ, ਮੰਨ ਲਓ ਜਿਹਦੇ ਕੋਲ ਸੋਸ਼ਲ ਸਿਕਿਉਰਿਟੀ ਤੁਹਾਡਾ ਚੋਰੀ ਹੋ ਗਿਆ ਆ, ਉਹ ਅਕਾਊਂਟ ਖੋਲ੍ਹਣ ਦੀ ਕੋਸ਼ਿਸ਼ ਕਰਦਾ ਆ, ਕ੍ਰੈਡਿਟ ਕਾਰਡ ਖੋਲ੍ਹਣ ਦੀ ਕੋਸ਼ਿਸ਼ ਕਰਦਾ ਜਾਂ ਕੁਛ ਵੀ ਕਰਨ ਦੀ ਕਰਦਾ ਆ, ਤੇ ਉਹ ਕ੍ਰੈਡਿਟ ਰਿਪੋਰਟਿੰਗ ਕੰਪਨੀ ਤੋਂ ਵੈਰੀਫਾਈ ਕਰਦੇ ਆ, ਤੇ ਜੇ ਉੱਥੇ ਫਰੀਜ਼ ਲੱਗਾ ਹੋਇਆ ਤੇ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਨਹੀਂ, ਤੇ ਉਹ ਜਿਹੜੀ ਕ੍ਰੈਡਿਟ ਏਜੰਸੀ ਉਹ ਤੁਹਾਨੂੰ ਕੰਟੈਕਟ ਕਰੂਗੀ ਵੀ ਭਾਈ ਤੁਸੀਂ ਇੱਥੇ ਅਪਲਾਈ ਕੀਤਾ ਸੀ, ਸਾਨੂੰ ਇੱਦਾਂ ਇੱਦਾਂ ਕਾਲ ਜਾਂ ਈਮੇਲ ਆਈ ਹੈਗੀ ਆ।
ਸੋ U S A dot gov, U S A dot gov, ਉੱਥੇ ਜਾ ਕੇ ਤੁਸੀਂ ਕਿਸ ਤਰ੍ਹਾਂ ਜਿਹੜਾ ਸਿਕਿਉਰਿਟੀ ਫਰੀਜ਼ ਕਰ ਸਕਦੇ ਹੈਗੇ ਆ ਆਪਣੀਆਂ ਕ੍ਰੈਡਿਟ ਰਿਪੋਰਟਿੰਗ ਏਜੰਸੀਜ਼ ਦੇ ਉੱਤੇ, ਬੜਾ ਡਿਟੇਲ ਦੇ ਵਿੱਚ ਅ, ਦੱਸਿਆ ਗਿਆ ਹੈਗਾ। ਸੋ ਆਪਣੇ ਜਿਹੜੇ ਫਾਈਨੈਂਸ਼ੀਅਲ ਅਕਾਊਂਟਸ ਆ, ਉਹਨਾਂ ਨੂੰ ਕਲੋਜ਼ਲੀ ਮੋਨੀਟਰ ਕਰੋ। ਅ, ਕਿਸੇ ਤਰ੍ਹਾਂ ਦੀ ਅਨਆਥੋਰਾਈਜ਼ਡ ਐਕਟੀਵਿਟੀ ਤਾਂ ਨਹੀਂ ਹੋ ਰਹੀ ਹੈਗੀ। ਅ, ਇੱਕ ਤਾਂ ਇਹ ਆ ਵੀ ਜਿੰਨੀਆਂ ਵੀ ਤੁਹਾਡੀਆਂ ਬੈਂਕ ਸਟੇਟਮੈਂਟਾਂ, ਮਾਰਗੇਜ ਸਟੇਟਮੈਂਟਾਂ, ਕ੍ਰੈਡਿਟ ਕਾਰਡ ਦੀਆਂ ਜਿਹੜੀਆਂ ਅ, ਜਿਹੜੀਆਂ ਮੰਥਲੀ ਸਟੇਟਮੈਂਟਸ ਹੁੰਦੀਆਂ, ਉਹਨਾਂ ਨੂੰ ਚੈੱਕ ਕਰੋ। ਅ, ਦੂਸਰਾ, ਤੁਸੀਂ ਸਾਲ ਦੇ ਵਿੱਚ ਇੱਕ ਵਾਰੀ ਫ੍ਰੀ ਆਪਣੀ ਜਿਹੜੀ ਆ ਕ੍ਰੈਡਿਟ ਰਿਪੋਰਟ ਉਹ ਚੈੱਕ ਕਰ ਸਕਦੇ ਆ ਆਨਲਾਈਨ ਜਾ ਕੇ, ਤਿੰਨੇ ਹੀ ਅ, ਤਿੰਨੇ ਜਿਹੜੀਆਂ ਏਜੰਸੀਜ਼ ਆ ਉਹਨਾਂ ਤੋਂ।
ਏਜੰਸੀਜ਼। ਹੂੰ
ਕ੍ਰੈਡਿਟ ਕਰਮਾ ਵਰਗੇ ਕਈ ਵੈਬਸਾਈਟ ਇਦਾਂ ਦੇ ਹੈਗੇ ਜਿਹੜੇ ਫ੍ਰੀ ਇਨਫੋਰਮੇਸ਼ਨ ਦਿੰਦੇ ਵੀ ਸਾਲ।
ਹੁਣ ਤਾਂ ਬੈਂਕ ਵਾਲੇ ਖੁਦ ਹੀ ਤੁਹਾਨੂੰ ਕ੍ਰੈਡਿਟ ਸਕੋਰ ਦੱਸਦੇ ਰਹਿੰਦੇ ਆ ਜੀ।
ਜੀ ਹਾਂ। ਸੋ ਇਹ ਬਹੁਤ ਇੰਪੋਰਟੈਂਟ ਹੈਗਾ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ ਆ, ਕਿਉਂਕਿ ਅੱਜ ਕੱਲ ਪਤਾ ਨਹੀਂ ਲੱਗਦਾ, ਚੋਰੀ ਸਮਾਨ ਬਹੁਤ ਹੁੰਦਾ ਹੈ ਤੇ ਮੁੜ ਕੇ ਜੇ ਕਿਤੇ ਤੁਹਾਡਾ ਕ੍ਰੈਡਿਟ ਮੈਸ ਅਪ ਹੋ ਜਾਏ, ਉਹਨੂੰ ਕਲੀਨ ਕਰਨ ਨੂੰ ਸਾਲਾਂ ਬੱਧੀ ਲੱਗ ਜਾਂਦੇ ਹੈਗੇ ਆ। ਸੋ ਕ੍ਰੈਡਿਟ ਰਿਪੋਰਟ ਹਰ ਸਾਲ ਚੈੱਕ ਕਰੋ ਤੇ ਆਪਣੇ ਜਿਹੜੇ ਤੁਹਾਡੀਆਂ ਕ੍ਰੈਡਿਟ ਏਜੰਸੀਜ਼ ਹੈਗੀਆਂ ਤਿੰਨੇ ਹੀ, ਉਹਨਾਂ ਨੂੰ ਕਾਲ ਕਰਕੇ ਆਪਣੇ ਅਕਾਊਂਟ ਦੇ ਉੱਤੇ ਤੁਸੀਂ ਜਾਂ ਆਨਲਾਈਨ ਜਾ ਕੇ ਵੀ ਫਰੀਜ਼ ਕਰ ਸਕਦੇ ਹੋ।
ਜੀ ਬਿਲਕੁਲ।